ਅੱਜ ਦੀ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਬਹੁਤ ਅਨੋਖੀ ਕਹਾਣੀ ਹੋਣ ਜਾ ਰਹੀ ਹੈ। ਮੇਰੇ ਨਾਲ ਜਿਹੜੇ ਜੋੜਾ ਸਕਰੀਨ ਤੇ ਬੈਠਾ ਦੇਖ ਰਹੇ ਹੋ, ਬਾਈ ਜੀ ਦਾ ਨਾਂ ਦਰਸ਼ਨ ਸਿੰਘ ਤੇ ਭੈਣ ਦਾ ਨਾਂ ਵੀਰਪਾਲ ਕੌਰ ਹੈ। ਬਾਈ ਦਰਸ਼ਨ ਸਿੰਘ ਜੀ ਦਾ ਵਿਆਹ ਵੀ ਪਹਿਲਾਂ ਕਿਤੇ ਹੋਰ ਹੋਇਆ ਸੀ। ਇਹਨਾਂ ਦੇ 3 ਬੱਚੇ ਸੀ ਤੇ ਇਹਨਾਂ ਦੀ ਪਤਨੀ ਇਹਨਾਂ ਨੂੰ ਧੋਖਾ ਦਿੰਦੀ ਹੈ, ਜਿਸ ਕਰਕੇ ਇਹ ਅਲੱਗ ਹੋ ਜਾਂਦੇ ਆ। ਭੈਣ ਵੀਰਪਾਲ ਕੌਰ ਜਿਹੜੇ ਨਾਲ ਬੈਠੇ ਨੇ, ਇਹਨਾਂ ਦਾ ਵੀ ਵਿਆਹ ਕਿਤੇ ਹੋਰ ਹੋਇਆ ਹੁੰਦਾ। ਉੱਥੇ ਇਹ ਵਿਆਹ ਦੇ ਵਿੱਚ ਆਪਣੇ ਉਸ ਦੇ ਵਿੱਚ ਇਹਨਾਂ ਦੇ 4 ਬੱਚੇ ਹੁੰਦੇ ਆ ਤੇ ਇਹ ਬਹੁਤ ਜ਼ਿਆਦਾ ਦੁੱਖ ਝੱਲਦੇ ਆ। ਉਸ ਤੋਂ ਬਾਅਦ ਇਹਨਾਂ ਦੇ ਪਤੀ ਦੀ ਮੌਤ ਹੋ ਜਾਂਦੀ ਹੈ ਤੇ ਇਹ ਵੀ ਅਲੱਗ ਹੋ ਜਾਂਦੇ ਆ। ਇਹ ਦੋਵੇਂ ਫਿਰ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਇੰਨੀਆਂ ਕੁ ਠੋਕਰਾਂ ਖਾ ਰਹੇ ਹੁੰਦੇ ਆ ਤਾਂ ਭੈਣ ਦੱਸਦੀ ਹੈ ਕਿ ਮੈਨੂੰ ਤੇ ਮੇਰੇ ਬੱਚਿਆਂ ਤੋਂ ਵੀ ਅਲੱਗ ਹੋਣਾ ਪਿਆ, ਇਸ ਕਰਕੇ ਮੈਂ ਬਹੁਤ ਜ਼ਿਆਦਾ ਦੁਖੀ ਸੀਗੀ, ਮੈਨੂੰ ਦਰ ਦਰ ਭਟਕ ਰਹੀ ਸੀ ਕਿਉਂਕਿ ਭੈਣ ਭਰਾ ਜਾਂ ਭਰਜਾਈਆਂ ਵੀ ਇਹਨਾਂ ਨੂੰ ਘਰ ਰੱਖਣ ਲਈ ਤਿਆਰ ਨਹੀਂ ਸੀਗੀਆਂ। ਬਾਈ ਜੀ ਦੱਸਦੇ ਆ ਕਿ ਇਹ ਡਰਾਈਵਰੀ ਦਾ ਕੰਮ ਕਰਦੇ ਸੀਗੇ ਤੇ ਇਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਨਿਰਾਸ਼ ਸਨ। ਇੱਕ ਦਿਨ ਇਹ ਆਪਣੇ ਬੇਟੇ ਨੂੰ ਕਹਿੰਦੇ ਆ ਕਿ ਬੇਟਾ, ਆਪਣੇ ਘਰੇ ਰੋਟੀ ਪੱਕਦੀ ਹੋ ਜੂਗੀ, ਮੈਂ ਤੇਰਾ ਵਿਆਹ ਕਰ ਦਿੰਦਾ। ਤਾਂ ਬੇਟਾ ਕਹਿੰਦਾ ਕਿ ਪਿਤਾ ਜੀ, ਮੇਰੇ ਵਿਆਹ ਕਰਨ ਤੋਂ ਪਹਿਲਾਂ ਤੁਸੀਂ ਆਪਣਾ ਵਿਆਹ ਕਰਾਓ, ਕਿਉਂਕਿ ਹੋਰ ਜਨਾਨੀ ਦਾ ਜਿਹੜੀ ਘਰੇ ਆਊਗੀ ਉਹਦਾ ਇਹ ਨਹੀਂ ਪਤਾ ਕਿ ਤੁਹਾਨੂੰ ਰੋਟੀ ਮਿਲ ਜੂਗੀ, ਕਿਉਂਕਿ ਮੈਨੂੰ ਤਾਂ ਰੋਟੀ ਮਿਲ ਜੂਗੀ ਪਰ ਤੁਹਾਡੀ ਰੋਟੀ ਦਾ ਮੁਸ਼ਕਲ ਹੋ ਸਕਦਾ। ਇਸ ਲਈ ਉਹ ਆਪਣੇ ਪਿਤਾ ਦਾ ਵਿਆਹ ਕਰਦਾ ਮੁੰਡਾ ਤੇ ਫਿਰ ਇਹ ਇਹਨਾਂ ਦਾ ਰਿਸ਼ਤਾ ਹੁੰਦਾ। ਇਹਨਾਂ ਦੀ ਗੱਲਬਾਤ ਚੱਲਦੀ ਹੈ ਤੇ ਇਹ ਵੀ ਫਿਰ ਆਪਣਾ ਵਿਆਹ ਕਰਵਾ ਲੈਂਦੇ ਆ। ਤੇ ਇਸ ਤੋਂ ਬਾਅਦ ਇਹਨਾਂ ਦੀਆਂ ਮੁਸ਼ਕਲਾਂ ਇੱਥੇ ਹੀ ਨਹੀਂ ਰੁਕਦੀਆਂ ਫਿਰ, ਕਿਉਂਕਿ ਬਾਈ ਜੀ ਜੱਟ ਸਿੱਖ ਬਰਾਦਰੀ ਤੋਂ ਨੇ ਤੇ ਭੈਣ ਰਾਏ ਸਿੱਖ ਬਰਾਦਰੀ ਤੋਂ ਹੈ। ਹੋਰ ਕਾਸਟ ਦੇ ਇੰਟਰਕਾਸਟ ਮੈਰਿਜ ਹੋਣ ਕਰਕੇ ਇਹਨਾਂ 'ਚ ਇਹਨਾਂ ਨੂੰ ਹੋਰ ਵੀ ਜੀਣਾ ਮੁਸ਼ਕਲ ਹੋ ਜਾਂਦਾ। ਲੋਕ ਬਹੁਤ ਤਾਨੇ ਮਿਹਣੇ ਮਾਰਦੇ ਆ। ਇਹ ਇਸ ਲਈ ਇਹਨਾਂ ਦੀ ਕਹਾਣੀ ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਕਿ ਇੱਕ ਮੁਹੱਬਤ ਦਾ ਰਿਸ਼ਤਾ ਦੁਨੀਆ ਦੇ ਰਿਸ਼ਤੇ, ਦੁਨੀਆ ਦੀਆਂ ਗੱਲਾਂ ਦੇ ਨਾਲ ਲੜਦਾ ਲੜਦਾ ਕਿਵੇਂ ਅੱਗੇ ਵਧਿਆ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ ਤੇ ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਵੀ ਜ਼ਰੂਰ ਕਰਿਓ ਜੇ। ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਨਾਮ ਕੀ ਹੈ ਜੀ ਤੁਹਾਡਾ?
ਦਰਸ਼ਨ ਸਿੰਘ।
ਤੁਹਾਡਾ ਕੀ ਨਾਮ ਹੈ ਜੀ?
ਵੀਰਪਾਲ ਕੌਰ।
ਭੈਣ ਜੀ, ਤੁਸੀਂ ਦੱਸੋ ਵੀ ਕਿਵੇਂ ਇਹਨਾਂ ਦੇ ਨਾਲ ਰਿਸ਼ਤਾ ਜੁੜਿਆ ਤੁਹਾਡਾ?
ਰਿਸ਼ਤਾ ਇਹਦੇ ਨਾਲ ਵੀਰ ਜੀ ਵੀ ਮੇਰੇ ਭਰਜਾਈ ਦੀ ਭਤੀਜੀ ਆਈ, ਉਹਨੇ ਗੱਲਬਾਤ ਕਰਾਈ।
ਹੂੰ ਹੂੰ ਨਹੀਂ, ਉਸ ਤੋਂ ਪਹਿਲਾਂ ਵੀ ਤੁਹਾਡੇ ਪਰਿਵਾਰ ਦੇ ਵਿੱਚ ਦਿੱਕਤਾਂ ਸੀ?
ਤੇ ਹਾਂਜੀ, ਉਦੋਂ ਪਹਿਲਾਂ ਤਾਂ ਸਾਰੇ ਹੀ ਦਿੱਕਤਾਂ ਹੈਗੀਆਂ ਸੀ ਵੀ ਪਰਿਵਾਰ ਕੋਈ ਵੀ ਰਾਜੀ ਨਹੀਂ ਸੀ ਇਸ ਚੀਜ਼ 'ਚ ਵੀ।
ਤੁਸੀਂ ਹੋਰ ਜਗ੍ਹਾ ਵਿਆਹੇ ਸੀ ਹੈਂ?
ਹਾਂਜੀ, ਪਹਿਲਾਂ ਹੋਰ ਜਗ੍ਹਾ ਤੇ ਆਪਦੀ ਜਾਤ ਬਿਰਾਦਰੀ 'ਚ ਵਿਆਹੀ ਹੋਈ ਸੀ, ਜਿੱਥੇ ਉਹਦੇ ਨਾਲ ਮੇਰਾ ਸਾਰੀ ਉਮਰ ਵੀ ਦੁੱਖਾਂ 'ਚ ਟੱਪੀ ਹੈਗੀ ਸੀ।
ਹੂੰ ਹੂੰ ਹੂੰ
ਮੁੜ ਕੇ ਰੱਬ ਨੂੰ ਨਹੀਂ ਚੰਗਾ ਲੱਗਿਆ, ਆਪ ਹੀ ਮੁੱਕ ਗਿਆ।
ਹੂੰ
ਤੇ ਉਸ ਤੋਂ ਬਾਅਦ ਇਹਦੇ ਨਾਲ ਗੱਲਬਾਤ ਮੇਰੀ ਭਰਜਾਈ ਦੀ ਭਤੀਜੀ ਨੇ ਕਰਾ ਦਿੱਤੀ ਵੀ ਆਪਾਂ ਸਾਂਭ ਲਵਾਂਗੇ। ਮੇਰੇ ਭਰਾ ਨੇ ਗੱਲ ਕੀਤੀ ਵੀ ਤੂੰ ਦਰਸ਼ਨ ਰੱਖ ਲੇਗਾ ਬੱਚੇ?
ਹੂੰ
ਇਹਨੇ ਕਿਹਾ ਵੀ ਮੈਂ ਰੱਖ ਲਾਂਗਾ। ਮੈਂ ਕਿਹਾ ਵੇਖ ਲੈ ਵੀ ਪਹਿਲਾਂ ਵੀ ਬਹੁਤ ਦੁੱਖ ਵੇਖੇ ਹੋਏ ਨੇ, ਕਿਤੇ ਨਾ ਜਾਣੇ ਹੁਣ ਕਹਿ ਦੇਵੀਂ ਬਾਅਦ ਚ ਆਖੀ ਵੀ ਮੈਂ ਬੱਚੇ ਨਹੀਂ ਸਾਂਭਦਾ, ਜ਼ਿੰਦਗੀ ਦਾ ਫਿਰ ਸਵਾਲ ਹੈਗਾ।
ਹੂੰ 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 ਹੂੰ
ਇਹ ਵੀ ਗੱਲਾਂ ਖੇਡ ਵਾਲੀਆਂ ਨਹੀਂ ਹੁੰਦੀਆਂ।
ਹੂੰ
ਇਹਨੇ ਕਿਹਾ ਨਹੀਂ, ਮੈਂ ਰੱਖ ਲਾਂਗਾ ਬੱਚੇ।
ਹੂੰ
ਤਾਂ ਫਿਰ ਲੈ ਕੇ ਆਇਆ ਮੇਰਾ ਭਰਾ, ਇਹਨੇ ਪੈਸੇ ਵੀ ਦਿੱਤੇ।
ਹੂੰ
ਪਹਿਲਾਂ ਵੀ ਦੱਸਿਆ ਸੀ ਤੁਹਾਨੂੰ ਵੀ ਇਹਨੇ 1500 ਦਿੱਤਾ ਸੀ ਤੇ ਉਦੋਂ ਆ ਤੋਂ 15 ਸਾਲ ਪਹਿਲਾਂ ਬਹੁਤ ਕੁਝ ਸਹੀ ਸੀ।
ਹੂੰ ਹੂੰ
ਤੇ ਇੰਨੇ ਵਧੀਆ 1500 ਨਾਲ ਹੀ ਮੇਰਾ ਭਰਾ ਪਹੁੰਚ ਗਿਆ ਸੀ ਯੂਪੀ, ਜਦੋਂ ਵੱਡੇ ਮੁੰਡੇ ਦੋਨੇ ਲੈ ਕੇ ਆਇਆ।
ਹੂੰ।
ਮੁੜ ਕੇ ਇੱਥੇ ਚਾਰੇ ਬੱਚੇ।
ਤੁਹਾਡੇ ਬੱਚੇ ਦੋ ਹੋਰ ਕਿਤੇ ਜਗ੍ਹਾ ਰਹਿੰਦੇ ਸੀ?
ਹਾਂਜੀ, ਹੋਰ ਜਗ੍ਹਾ ਰਹਿੰਦੇ ਸੀ, ਮੇਰੇ ਪੇਕਿਆਂ ਕੋਲ, ਉੱਥੇ ਭਰਾਵਾਂ ਕੋਲ ਰਹਿੰਦੇ ਸੀ।
ਜਦੋਂ ਇਹਨਾਂ ਨੇ ਰਿਸ਼ਤੇ ਨੂੰ ਹਾਂ ਕੀਤੀ ਤਾਂ ਇਹਨਾਂ ਨੇ ਕਿਹਾ ਵੀ ਤੁਸੀਂ ਉਹ ਬੱਚੇ ਵੀ ਲਿਆਓ, ਪੈਸੇ ਵੀ ਆਪ ਦਿੱਤੇ।
ਉਹ ਵੀ ਆਪ ਦਿੱਤੇ ਆ ਵੀ ਬੱਚੇ ਨਾ ਰੁਲਣ ਦੇ, ਤੂੰ ਵੀ ਬੱਚਿਆਂ ਪਿੱਛੇ ਫਿਰਦੀ ਹੈਗੀ ਤੇ ਬੱਚੇ ਤੂੰ ਨਾ ਰੁਲਣ ਦੇ।
ਹੂੰ ਹੂੰ
ਮੁੜ ਕੇ ਜਦੋਂ ਚਾਰਾਂ ਬੱਚਿਆਂ ਦੀ ਹਾਂ ਕੀਤੀ ਤੇ ਫਿਰ ਇਹਦੇ ਪਰਿਵਾਰ ਵੀ ਇਹਨੂੰ ਰੋਲਾ ਕਰਨ ਲੱਗ ਪਿਆ, ਤੂੰ ਚਾਰ ਬੱਚਿਆਂ ਨੂੰ ਕਿਉਂ ਖਵਾਵੇਂਗਾ?
ਹੂੰ
ਤੇ ਉਦੋਂ ਉਮਰ ਮੇਰੀ ਇੰਨੀ ਲੱਗਦੀ ਵੀ ਨਹੀਂ ਆਈ। ਇਹਨੂੰ ਕਹਿੰਦੇ ਸੀ ਦਰਸ਼ਨਾ ਤੇਰੇ ਕੋਲ ਇਹਨੇ ਰਹਿਣਾ ਨਹੀਂ ਹੈਗਾ ਤੇ ਤੂੰ ਐਵੇਂ ਬੱਚਿਆਂ ਦਾ ਕਿਉਂ ਭਾਰਾ ਚੱਕਦਾ ਪਿਆ?
ਹੂੰ
ਕੱਲ ਨੂੰ ਤੇਰੇ ਗਲ ਗਲਾਵਾਂ ਪੈ ਜਾਏਗਾ, ਕੱਲ ਨੂੰ ਕੋਈ ਕੇਸ 'ਚ ਪੈਸਾ ਲੈ ਜਾਵੇ, ਕੁਛ ਕਰ ਦੇਵੇ।
ਹੂੰ
ਇਹ ਕਹਿੰਦਾ ਨਹੀਂ, ਐਵੇਂ ਕਰਨ ਵਾਲੀ ਹੈ ਨਹੀਂ, ਵੀ ਬੰਦੇ ਦਾ ਪਤਾ ਲੱਗ ਜਾਂਦਾ।
ਹੂੰ ਹੂੰ
ਉਦੋਂ ਬਾਅਦ ਇਹਨੇ ਆਪ ਹੀ ਸਾਰਾ ਕੁਝ ਵਧੀਆ ਕੀਤੀ ਆਇਆ, ਕੰਮ ਕਰਦਾ ਸੀ।
ਹੂੰ
ਮੁੜ ਕੇ ਮੈਂ ਕਿਹਾ ਵੀ ਤੂੰ ਗੱਡੀ ਛੱਡ ਦੇ, ਆਪਾਂ ਵੀ ਖੇਤ ਦਾ ਕੰਮ ਕਰ ਲੈਂਦੇ ਕਰਨੇ, ਗੱਡੀ 'ਚ ਇੰਨੀ ਪਾਰ ਨਹੀਂ ਪੈਂਦੀ ਤੇ ਆਪਾਂ ਖੇਤੀ ਦਾ ਕੰਮ ਕਰੀਏ।
ਹੂੰ
ਇਹਨੇ ਕਿਹਾ ਚੱਲ ਐਵੇਂ ਕਰ ਲੈਂਦੇ।
ਹੂੰ
ਫਿਰ ਅਸੀਂ ਖੇਤੀ ਦਾ ਕੰਮ ਕਰਨ ਲੱਗ ਪਏ। ਖੇਤੀ 'ਚ ਦਿਹਾੜੀ ਮਿਹਨਤ ਕਰਨੀ, ਸਾਰਾ ਸਾਰਾ ਦਿਨ ਕੰਮ ਕਰਨਾ, ਵਧੀਆ ਸਾਡਾ ਗੁਜ਼ਾਰਾ ਹੋਣ ਲੱਗ ਗਿਆ। ਫਿਰ ਇੱਥੇ ਅਸੀਂ ਥਾਂ ਲੈ ਲਈ 22 MD।
ਹੂੰ
ਇੱਥੇ ਕੁਛ ਦਿਨ ਤਾਂ ਲੋਕਾਂ ਨੂੰ ਨਹੀਂ ਪਤਾ ਲੱਗਿਆ ਸੀ ਵੀ ਇਹ ਜ਼ਿਮੀਂਦਾਰ ਹੈਗਾ, ਲੋਕ ਕਹਿੰਦੇ ਸੀ ਵੀ ਰਾਵਾਂ ਸਿੱਖਾਂ ਦਾ ਹੀ ਹੈ।
ਹੂੰ
ਫਿਰ ਇਹਦਾ ਭਣਵਈਆ ਰਹਿੰਦਾ ਸੀ, ਉਹਦੇ ਤੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਉਹਦਾ ਵੀ ਸਾਲਾ ਹੈਗਾ ਤੇ ਇਹ ਜੱਟਾਂ ਸਿੱਖਾਂ ਦਾ। ਮੁੜ ਕੇ ਸਾਡੇ ਸਾਰੇ 22 MD ਵਾਲੇ ਸਾਡੇ ਤੋਂ ਨਫ਼ਰਤ ਕਰਨ ਲੱਗ ਪਏ। ਪਹਿਲਾਂ ਵਧੀਆ ਬੋਲਦੇ ਸੀ, ਮੁੜ ਕੇ ਨਫ਼ਰਤ ਕਰਨ ਲੱਗ ਪਏ ਮੇਰੇ ਨਾਲ ਵੀ ਇਹ ਐ ਹੈਗਾ, ਉਹ ਹੈਗਾ, ਦੂਜੀ ਜਾਤੀ ਨਾਲ ਫਿਰਦੀ ਹੈਗੀ ਹੈ, ਵੀ ਭੱਜ ਕੇ ਆਏ ਹੋਏ ਨੇ।
ਹੂੰ ਹੂੰ
ਅਸੀਂ ਕਹਿੰਦੇ ਹੁੰਦੇ ਸੀ ਅਸੀਂ ਭੱਜ ਕੇ ਨਹੀਂ ਆਏ, ਅਸੀਂ ਮੇਰੇ ਭਰਾ ਨੇ ਬਿਠਾਇਆ ਸਾਡੇ ਸਿਰ ਆਹ ਮੁਸੀਬਤਾਂ ਨੇ। ਮੈਂ ਦੱਸਿਆ ਸਭ ਨੂੰ ਵੀ ਆਹ ਜਿੱਥੇ ਮਰਜ਼ੀ ਜਾਂਦੇ ਰਹੋ, ਤੁਹਾਨੂੰ ਮੈਂ ਆਪਦੇ ਪਿੰਡਾਂ 'ਚ ਲੈ ਜਾਂਦੀ ਹਾਂ, ਆਪਦੇ ਪੇਕਿਆਂ 'ਚ ਲੈ ਜਾਂਦੀ ਹਾਂ, ਜਿੱਥੇ ਮੈਂ ਰਹਿ ਕੇ ਆਈ ਹਾਂ ਬਸੀਰ, ਜਿੱਥੇ ਬੰਦਾ ਮੇਰਾ ਮੁੱਕਿਆ ਉੱਥੇ ਲੈ ਜਾਂਦੀ ਹਾਂ।
ਹੂੰ ਹੂੰ ਹੂੰ
ਇਹਦੋਂ ਉੱਤੇ ਹੋਰ ਮੈਂ ਕੁਝ ਨਹੀਂ ਕਰ ਸਕਦੀ, ਪਰ ਅਸੀਂ ਭੱਜ ਭੁੱਜਣ ਵਾਲਾ ਕੰਮ ਕਰਨਾ, ਮੈਂ ਚਾਰ ਬੱਚੇ ਲੈ ਕੇ ਭੱਜੀ ਫਿਰਨੀ ਹਾਂ।
ਹੂੰ
ਇਹਨੇ ਵੀ ਕਿਹਾ ਵੀ ਇਹ ਜੀ ਹੈ ਨਹੀਂ, ਅਸੀਂ ਵੀ ਵਿਆਹ ਕਰਾਇਆ ਹੋਇਆ, ਮੇਰੇ ਭਰਾ ਨੇ ਬਿਠਾਇਆ ਹੈ, ਅਸੀਂ ਵੀ ਦੋਨੇ ਵੀ ਸਹਿਮਤੀ ਨਾਲ ਵਿਆਹ ਕੀਤਾ ਹੈ। ਮੁੜ ਕੇ ਲੋਕ ਕੁਛ ਕਿਵੇਂ ਗੱਲਾਂ ਕਰਦੇ ਸੀ, ਕੁਛ ਕਿਵੇਂ, ਪਰ ਇੱਥੇ ਅਸੀਂ ਬੈਠੇ ਹੀ ਰਹੇ। ਇਹ ਤਾਂ ਕਦੀ ਮੈਂ ਤਾਂ ਦਿਲ ਹੌਲਾ ਕਰ ਜਾਂਦੀ ਸੀ ਵੀ ਆਪਾਂ ਚਲੇ ਚਲੀਏ ਇੱਥੋਂ, ਨਹੀਂ ਰਹਿਣਾ, ਕਿਉਂਕਿ ਲੋਕ ਮੈਨੂੰ ਇੰਨੇ ਤਾਨੇ ਮਾਰਦੇ ਨੇ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ।
ਹੂੰ ਹੂੰ
ਕੋਈ ਜਦੋਂ ਪੈਂਦੀ ਬੁੜੀ ਜੋ ਕੋਈ ਮਤਲਬ ਉਹੀ ਕਹਿ ਦਿੰਦੀ ਹੈ ਵੀ ਜ਼ਿਮੀਂਦਾਰ ਨਾਲ ਫਿਰਦੀ ਹੈਗੀ ਏ, ਤੂੰ ਤਾਂ ਮੇਰੇ ਘਰ ਵਾਲਾ ਹੈਗਾ ਈ।
ਹੂੰ ਹੂੰ
ਤੇ ਇਹ ਕਹਿੰਦਾ ਹੁੰਦਾ ਸੀ ਤੂੰ ਲੋਕਾਂ ਦੇ ਪਿੱਛੇ ਲੱਗਣੀ, ਤੂੰ ਲੋਕਾਂ ਦੀ ਸੁਣਨੀ ਹੈ। ਮੈਂ ਆਂਦੀ ਮੈਂ ਸੁਣਦੀ ਹੈਗੀ ਆ, ਮੈਂ ਪਹਿਲਾਂ ਵੀ ਇੰਨੀ ਦੁਖੀ ਸੀ, ਫਿਰ ਮੇਰੇ ਕਿਉਂ ਐਵੇਂ ਰੱਬ ਕਰਦਾ ਮੇਰੇ ਨਾਲ ਵਾਰ-ਵਾਰ।
ਹੂੰ।
ਫਿਰ ਉਹ ਕੁਛ ਤਾਂ ਪਿੰਡ ਵਾਲੇ ਮਤਲਬ ਚੰਗੇ ਵੀ ਹੈਗੇ ਸੀ, ਕੋਈ ਮਜ਼੍ਹਬੀ ਸਿੱਖਾਂ ਦੇ ਵੀ ਚੰਗੇ ਸੀ, ਕੋਈ ਜ਼ਿਮੀਂਦਾਰਾਂ ਦੇ ਵੀ ਚੰਗੇ ਸੀ, ਕੋਈ ਤਿੰਨ ਚਾਰ ਘਰ ਸਾਡੇ ਰਾਵਾਂ ਦੇ ਵੀ ਸਹੀ ਸੀ ਜਿਹੜੇ ਸਾਡੇ ਨਾਲ ਵਧੀਆ ਰਹਿੰਦੇ ਸੀ। ਉਹ ਮੁੜ ਕੇ ਕਈ ਵਾਰ ਮੇਰਾ ਹੌਸਲਾ ਬਣਾ ਦਿੰਦੇ ਸੀ ਵੀ ਤੂੰ ਨਾ ਵੀਰਪਾਲ ਨਾ ਰੋਈ ਕਰ, ਕੁਛ ਨਹੀਂ ਹੁੰਦਾ, ਇਹ ਕਿਸਮਤ ਦੀ ਖੇਡਾਂ ਹੁੰਦੀਆਂ ਨੇ, ਕੋਈ ਦੇਣਾ ਲੈਣਾ ਹੁੰਦਾ ਜਿਹੜਾ ਬੰਦਾ ਸੁਣਦਾ ਹੈ। ਹੋਰ ਆਂਦਾ ਅਸੀਂ ਸੁਣਨੇ ਆ ਵੀ ਤੂੰ ਸੱਚੀ ਹੈਗੀ ਏ, ਤੂੰ ਸਾਡੇ 'ਚ ਬੈਠੀ ਏ, ਜੇ ਤੂੰ ਇਹ ਜਿਹੀ ਹੁੰਦੀ ਤਾਂ ਤੂੰ ਕਿਤੇ ਪਾਸੇ ਲੈਂਦੀ ਥਾਂ। ਮੈਂ ਆਂਦੀ ਹੁੰਦੀ ਮਾਸੜਾ ਮੈਂ ਇਹ ਜਿਹੀ ਨਹੀਂ ਹੈਗੀ, ਲੋਕ ਮੇਰੇ ਮਗਰ ਕਿਉਂ ਪਏ ਰਹਿੰਦੇ ਨੇ, ਮੈਨੂੰ ਮੈਂ ਕਿਹਾ ਨਜਾਇਜ਼ ਗੱਲਾਂ ਆਖਦੇ ਨੇ। ਫਿਰ ਇਹ ਜਦੋਂ ਗੱਡੀ ਤੋਂ ਆਉਣਾ ਕਈ ਵਾਰਾਂ, ਕਈ ਮੈਂ ਆਂਦੀ ਮੈਂ ਕੱਲੀ ਖੇਤ ਦਾ ਕਰ ਲਵਾਂ, ਤੂੰ ਗੱਡੀ ਤੇ ਫਿਰ ਲੱਗ ਜਾਏ, ਗੱਡੀ ਤੇ ਲੱਗ ਗਿਆ, ਮੈਂ ਖੇਤ ਦਾ ਕੱਲੀ ਨੇ ਕਰਨਾ ਕੰਮ। ਥੋੜ੍ਹੇ ਥੋੜ੍ਹੇ ਅਸੀਂ ਪੈਸੇ ਇਕੱਠੇ ਕਰਕੇ ਤੇ ਅਸੀਂ ਘਰ ਪਾ ਲਿਆ ਵੀ ਉੱਥੇ ਹੀ, ਮੈਂ ਕਿਹਾ ਇੱਥੇ ਹੀ ਰਵਾਂਗੇ, ਹੁਣ ਨਹੀਂ ਜਾਂਦੇ, ਜਿੱਥੇ ਵੀ ਜਾਵਾਂਗੇ ਤੇ ਗੱਲਾਂ ਤਾਂ ਤੇਰੀਆਂ ਹੀ ਸੁਣਨੀਆਂ ਪੈਣਗੀਆਂ, ਚਾਹੇ 20 ਪਿੰਡ ਬਦਲ ਲਈ ਫਿਰ ਗੱਲਾਂ ਤਾਂ ਤੇਰੀਆਂ ਮੈਨੂੰ ਸੁਣਨੀਆਂ ਹੀ ਪੈਣੀਆਂ ਨੇ, ਚਾਹੇ ਹੁਣ ਇਸ ਪਿੰਡ 'ਚ ਹੋਰ ਥਾਂ ਇੱਥੇ ਹੀ ਲੈ ਲਈਏ। ਫਿਰ ਅਸੀਂ ਕਰਦੇ ਵਧੀਆ ਥਾਂ ਥੂ ਬਣਾ ਲਈ, ਦੋ ਮਕਾਨ ਪਾ ਲਏ ਤੇ ਛੋਟੀ ਛੋਟੀ ਕੰਧ ਜੀ ਕਰ ਲਈ। ਫਿਰ ਲੋਕ ਵਧੀਆ ਸਾਡੇ ਨਾਲ ਫਿਰ ਬੋਲਣ ਲੱਗ ਪਏ। ਹੁਣ ਉਦੋਂ ਬਾਅਦ ਕੋਈ ਕਿਵੇਂ ਕਹਿ ਦਿੰਦਾ, ਕੋਈ ਕਿਵੇਂ ਕਹਿ ਦਿੰਦਾ, ਪਰ ਹੁਣ ਮੈਂ ਗੱਲ ਗੌਰ ਦੀ ਨਹੀਂ, ਕਿਸੇ ਤੇ ਜਾਂਦੀ ਨਹੀਂ ਹੈ। ਲੋਕ ਹਟਦੇ ਨਹੀਂ ਹਜੇ ਤੱਕ ਵੀ, 15 ਸਾਲਾਂ 'ਚ ਹਜੇ ਵੀ ਨਹੀਂ ਹਟਦੀਆਂ ਬੁੜੀਆਂ।
20 ਸਾਲ ਹੋ ਗਏ ਹੈ, ਹਜੇ ਵੀ ਉਹ ਹੈ।
ਹਾਂ, ਹਜੇ ਵੀ ਉਹੀ ਕਹਿੰਦੇ ਨੇ ਜੱਟ ਰੱਖੀ ਫਿਰਦੀ ਐ, ਕਰੀ ਫਿਰਦੀ ਐ। ਮਨ ਖਰਾਬ ਹੁੰਦਾ, ਪਰ ਮਨ ਨੂੰ ਹੁਣ ਆਖੀ ਦਾ ਕੀ ਲੈਣਾ ਜ਼ਿੰਦਗੀ ਵਿੱਚ। ਚੱਲ ਕੋਈ ਤਾਂ ਚੰਗੇ ਹੈਗੇ ਨੇ ਵਿੱਚ, ਇਹ ਵੀ ਨਹੀਂ ਵੀ ਸਾਰਾ ਪਿੰਡ ਮਾੜਾ ਹੈ, ਸਾਰੇ ਗਲਤ ਵੀ ਨਹੀਂ, ਇਹ ਵੀ ਨਹੀਂ ਆਪਾਂ ਆਂਦੇ।
ਇਹ ਸਾਰੇ ਗਲਤ ਵੀ ਨਹੀਂ ਹੁੰਦੇ।
ਕੋਈ ਪਿੰਡ ਦੇ ਚੰਗੇ ਵੀ ਹਨ ਜਿਹੜਾ ਆਪਣਾ ਸਾਥ ਵੀ ਦਿੰਦੇ ਹੈਗੇ ਨੇ, ਔਖੇ ਸੌਖੇ ਵੇਲੇ ਵੀ ਆਉਂਦੇ ਨੇ ਤੇ ਵਧੀਆ ਦਿਨ ਟੱਪੀ ਜਾਂਦੇ ਨੇ ਹੁਣ ਤਾਂ।
ਬਾਈ ਜੀ ਤੁਸੀਂ ਬਾਈ ਜੀ, ਇੱਕ ਬੰਦੇ ਲਈ ਹਨਾ ਰਿਸ਼ਤਾ ਚਲੋ ਜੋੜਨਾ ਤਾਂ ਸੌਖਾ ਹੋ ਜਾਂਦਾ ਕਿਸੇ ਔਰਤ ਨਾਲ ਹਨਾ, ਬੰਦੇ ਦਾ ਵਿਆਹ ਹੋਣਾ ਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਜਦੋਂ ਉਹਨੂੰ ਪਤਾ ਹੋਵੇ ਵੀ ਚਾਰ ਬੱਚੇ ਵੀ ਹੈ, ਫਿਰ ਤੁਸੀਂ ਉਹਨਾਂ ਨੂੰ ਇਹ ਦੱਸਦੇ ਆ ਵੀ ਓਨਾ ਹੀ ਪਿਆਰ ਦੇ ਰਹੇ ਹੋ ਜਿੰਨਾ ਕੁ ਆਪਦੇ ਬੱਚਿਆਂ ਨੂੰ ਦਿੰਦਾ ਹੁੰਦਾ ਬੰਦਾ। ਵੀ ਇਹ ਕਿਵੇਂ ਮਨ 'ਚ ਆਇਆ ਵੀ ਮੈਂ ਇਹ ਦੂਸਰੇ ਬੰਦੇ ਦੇ ਚਾਰ ਬੱਚਿਆਂ ਨੂੰ ਵੀ ਆਪਦੇ ਬੱਚਿਆਂ ਵਾਂਗੂ ਹੀ ਪਾਲੂੰਗਾ?
ਇਹ ਕਹਾਣੀ ਸਿਸਟਮ ਤੁਹਾਨੂੰ ਦੱਸਦਾ ਵੀ ਮੇਰੀ ਪਹਿਲੋਂ ਘਰ ਵਾਲੀ ਜਿਹੜੀ ਸੀ, ਉਹਦੇ ਲੱਛਣ ਸਹੀ ਨਹੀਂ ਸੀ।
ਹੂੰ
ਉਹਦੇ 'ਚ 3 ਬੱਚੇ ਸੀ ਮੇਰੇ, 4 ਇਹ ਸੀ, 7 ਹੋ ਗਏ।
ਹੂੰ ਅੱਛਾ।
ਮੈਨੂੰ ਤਾਂ ਸੱਤਾਂ ਨੂੰ ਕਿਵੇਂ ਪਾਲ ਲਏਗਾ ਦਿਹਾੜੀ ਕਰਕੇ?
ਹੂੰ
ਮੈਂ ਕਿਹਾ ਮਾਲਕ ਦੇਣ ਵਾਲਾ ਪਾਲੇਗਾ। ਉਹ ਬੱਚੇ ਘਰ ਦੀ, ਹਾਂ ਨਾ, ਉਹ ਅਲੱਗ ਰਹਿੰਦੇ ਸੀ।
ਉਹ ਤਿੰਨ ਬੱਚੇ ਵੀ ਤੁਹਾਡੇ ਕੋਲੇ ਸੀ?
13 ਸਾਲ ਮੈਂ ਇਕੱਲਾ ਰਿਹਾ।
ਹੂੰ। ਅੱਛਾ।
ਮੈਨੂੰ ਉਹ ਜਨਾਨੀ ਵੀ ਛੱਡ ਕੇ ਚਲੀ ਗਈ, ਬੱਚੇ ਉਹ ਵੀ ਮੈਂ ਪਾਲੇ। ਜਦੋਂ ਪਲ ਗਏ ਉਹ ਡਰ ਹੋ ਗਏ, ਡਰ ਕੇ ਉਹ ਵੀ ਛੱਡ ਕੇ ਮੈਨੂੰ ਚਲੇ ਗਏ, ਰਹਿ ਗਿਆ ਮੈਂ ਇਕੱਲਾ।
ਹੂੰ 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 ਹੂੰ
13 ਸਾਲ ਮੈਂ ਇਕੱਲਾ ਹੀ ਰਿਹਾ। 13 ਸਾਲਾਂ ਬਾਅਦ ਫਿਰ ਸਾਡੇ ਡਰਾਈਵਰ ਜਾਣਕਾਰੀ ਸੀ ਜੇਪੀ ਦਾ, ਉਹਨੂੰ ਮੈਂ ਕਿਹਾ ਯਾਰ ਕੋਈ ਮੁੰਡੇ ਨੂੰ ਰਿਸ਼ਤਾ ਕਰਾ ਦੇ ਤੇ ਚੱਲ ਗੱਡੀ ਤੋਂ ਆਵਾਂਗਾ 10-15 ਦਿਨਾਂ ਬਾਅਦ ਰੋਟੀ ਤਾਂ ਮਿਲ ਜਾਇਆ ਕਰੇਗੀ।
ਹੂੰ ਹੂੰ ਹੂੰ
ਮੇਰਾ ਮੁੰਡਾ ਉਹ ਵੱਡਾ ਬਹੁਤ ਸਿਆਣਾ ਸਮਝਦਾਰ ਸੀ, ਆਂਦਾ ਡੈਡੀ ਤੇਰੀ ਉਮਰ ਹੈ ਨਹੀਂ, ਤੂੰ ਧੱਕੇ ਖਾਂਦਾ ਫਿਰੇਗਾ, ਕੱਲ੍ਹ ਨੂੰ ਕੋਈ ਮਾੜੀ ਚੰਗੀ ਆ ਜੇ ਰੋਟੀ ਦੇਵੇ ਨਾ ਦੇਵੇ, ਪਤਾ ਨਹੀਂ ਕੀ ਹੋਊਗਾ ਤੇਰੇ ਨਾਲ।
ਹੂੰ ਹੂੰ
ਤੂੰ ਕਰਾ ਲੈ। ਮੈਂ ਕਿਹਾ ਮੈਂ ਨਹੀਂ ਕਰਾਉਂਦਾ।
ਹੂੰ।
ਉਸ ਮੁੰਡੇ ਨੇ ਤੇ ਮੈਨੂੰ ਸਲਾਹ ਦਿੱਤੀ ਤੇ ਉਸ ਬੱਚੇ ਦੀ ਸਹਿਮਤੀ ਨਾਲ ਸਾਰਾ ਕੁਝ ਹੋਇਆ।
ਹੂੰ।
ਉਹ ਮੇਰੀ ਜਨਾਨੀ ਪਹਿਲੋਂ ਇੰਨੀ ਗੰਦੀ ਸੀ, ਉਹ ਮੁੰਡੇ ਨੂੰ ਵੀ ਉਹਨੇ ਮਾਰਤਾ।
ਅੱਛਾ।
ਸਾਡੇ ਨਾਲ ਸਹਿਮਤ ਸੀ।
ਹਾਂ, ਵੱਡੇ ਮੁੰਡੇ ਨੂੰ ਮਾਰਤਾ।
ਇਹਨੂੰ ਮਾਂ ਕਹਿੰਦਾ ਸੀ, ਉਹਨੂੰ ਮਾਂ ਨਹੀਂ ਸੀ ਆਂਦਾ, ਆਂਦਾ ਸੀ ਇਹ ਮੇਰੀ ਮਾਂ ਹੈ।
ਹੂੰ।
ਫਿਰ ਉਹ ਮੈਨੂੰ ਆਂਦਾ ਵੀ ਮੇਰੀ ਭੈਣ ਨਹੀਂ, ਚੱਲ ਇੱਕ ਮੇਰੀ ਭੈਣ ਆ ਗਈ, ਤਿੰਨ ਮੇਰੇ ਭਰਾ ਨੇ।
ਹੂੰ। ਹੂੰ।
ਮੈਨੂੰ ਸਾਰਿਆਂ ਨੂੰ ਕਿਵੇਂ ਪਾਲੇਗਾ? ਮੈਂ ਮਾਲਕ ਪਾਲਣ ਵਾਲਾ, ਕਿਸੇ ਨੂੰ ਕੋਈ ਨਹੀਂ ਪਾਲਦਾ, ਜ਼ਿਆਦਾਤਰ ਨਹੀਂ ਬੰਦਾ ਪਾਲਦਾ।
ਹੂੰ। ਹੂੰ।
ਬੰਦਾ ਦਿਹਾੜੀ ਮਿਹਨਤ ਮਜ਼ਦੂਰੀ ਕਰੇ ਤੇ ਆਪਦੇ ਮਨ ਦੇ ਵਿੱਚ ਆਪਦੇ ਬੱਚਿਆਂ ਨਾਲੋਂ ਵੱਧ ਪਿਆਰ ਕਰਕੇ ਇਹਨਾਂ ਨੂੰ ਪਾਲ ਕੇ ਤੇ ਇੱਥੋਂ ਤੱਕ ਮੈਂ ਇਹਨਾਂ ਨੂੰ ਪਹੁੰਚਾਤਾ, ਵਿਆਹ ਵੀ ਕਰਤਾ, ਥਾਂ ਵੀ ਬਣਾਤੀ, ਸਾਰਾ ਕੁਝ ਕਰਤਾ।
ਹੂੰ।
ਮੇਰੇ ਲੋਕਾਂ ਨੇ ਮੈਨੂੰ ਬਹੁਤ ਕਿਹਾ, ਮੇਰੇ ਵੀ ਕਿਹਾ ਮਾੜਾ ਚੰਗਾ, ਮੇਰੇ ਨੇ ਵੀ ਕਿਹਾ ਇਹ ਰਾਮਾਂ ਦੀ ਤਾਂ ਰਹਿਣੀ ਨਹੀਂ, ਤੂੰ ਇੰਨੇ ਬੱਚੇ ਕਿੱਥੋਂ ਪਾਲ ਲਏਗਾ, ਤੇਰੇ ਕੋਲ ਜ਼ਮੀਨ ਨਹੀਂ, ਜਾਇਦਾਦ ਨਹੀਂ, ਬਹਿਣ ਵਾਲੀ ਥਾਂ ਵੀ ਨਹੀਂ ਸਹੀ।
ਹੂੰ। ਹੂੰ। ਹੂੰ।
ਕੁਆਟਰਾਂ 'ਚ ਕਿਸੇ ਦੀ ਥਾਂ ਸਰਕਾਰੀ 'ਚ ਬਹਿ ਕੇ ਟਾਈਮ ਪਾਸ ਕੀਤਾ।
ਹੂੰ।
ਬੱਚੇ ਛੋਟੇ, ਗੱਡੀ ਛੱਡਤੀ, ਜੇ ਗੱਡੀ ਤੇ ਜਾਂਦਾ ਤੇ ਬੱਚਿਆਂ ਤੇ ਇਕੱਲੀ ਕੰਮ ਨਹੀਂ ਕਰ ਸਕਦੀ ਸੀ।
ਹੂੰ। ਹੂੰ।
ਮੈਂ ਜੱਟਾਂ ਦੀਆਂ ਦਿਹਾੜੀਆਂ ਕੀਤੀਆਂ, ਮੈਂ ਬੜੀ ਮਿਹਨਤ ਕੀਤੀ।
ਹੂੰ। ਹੂੰ।
ਮਿਹਨਤ ਕਰਕੇ ਹੁਣ ਚਲੋ ਬੱਚੇ ਹੌਲੀ ਉਡਾ ਦਿੰਦੇ ਗਏ ਤੇ ਉਹਨਾਂ ਦੇ ਆਸਰੇ ਨਾਲ ਪਾਲਤੇ।
ਹੂੰ।
ਨਹੀਂ ਅੱਜ ਕੱਲ੍ਹ ਕੋਈ ਇੱਕ ਬੱਚਾ ਨਹੀਂ ਪਾਲਦਾ। ਮੈਂ ਤਾਂ ਆਪਦੇ ਜਾਨ ਤੋਂ ਵੱਧ ਸਮਝ ਕੇ ਆਪਦੇ ਬੱਚੇ ਪਾਲੇ ਵੀ ਮੇਰੇ ਹੀ ਹੈ, ਦੂਜੇ ਦੇ ਨਹੀਂ ਗੇ।
ਹੂੰ। ਇਹ ਐਡਾ ਦਿਲ ਲਿਆਉਣਾ ਬਹੁਤ ਔਖਾ।
ਹਾਂ, ਬਹੁਤ ਔਖਾ ਜੀ। ਮੈਂ ਪਰਵਾਹ ਹੀ ਨਹੀਂ ਕੀਤੀ, ਮੈਂ ਮਾਲਕ ਦੇਗਾ ਉਹ ਹੀ ਦੇਣ ਵਾਲਾ।
ਹੂੰ। ਹੂੰ।
ਬੱਚਿਆਂ ਦੇ ਬਿਨਾਂ ਹੁਣ ਰਹਿੰਦੇ ਵੀ ਨਹੀਂ ਨੇ, ਇਹਦੇ ਬਿਨਾਂ
ਤੇ
ਹੂੰ।
ਨਹੀਂ ਰਹਿੰਦੇ।
ਉਹ ਜਿਹੜਾ ਮੇਰਾ ਮੁੰਡਾ ਸੀ ਉਹ ਵਿਚਾਰਾ ਗੁਜ਼ਰ ਗਿਆ, ਉਹਦੇ ਤੇ ਪੈਸੇ ਲਾਏ, ਨਹੀਂ ਬਚਿਆ ਉਹ।
ਹੂੰ। ਹੂੰ।
ਤੇ ਇਸ ਕਰਕੇ ਫਿਰ ਇੱਥੋਂ ਤੱਕ ਪਹੁੰਚੇ ਅਸੀਂ ਆਪਦੀ ਮਿਹਨਤ ਮਜ਼ਦੂਰੀ ਕਰਕੇ।
ਹੂੰ।
ਤੇ ਹੁਣ
ਬੰਦਾ ਜਦੋਂ ਰੱਬ ਤੇ ਆਸ ਕਰਦਾ ਹੈ ਨਾ, ਦਿਲ ਦਾ ਸਾਫ਼ ਹੋਵੇ ਤਾਂ ਸਾਰਾ ਕੁਝ ਹੀ ਸਹੀ ਹੋ ਜਾਂਦਾ।
ਹਾਂ ਹਾਂ ਸਭ ਕੁਝ ਦਿੰਦਾ। ਉਹਦੇ ਸਿਰ ਤੇ ਆਪਾਂ ਆਸ ਰੱਖੀ ਸੀ। ਮੈਨੂੰ ਸਾਰਿਆਂ ਦੇ ਤੂੰ ਕਿੱਥੋਂ ਪਾਲ ਲੇਗਾ, ਪਹਿਲੋਂ ਤਿੰਨ ਉਹ ਪਾਲੇ, ਚਾਰ ਤੂੰ ਇਹ ਪਾਲ ਲੇਗਾ, ਕੁੜੀ ਇਹ ਕੱਲ੍ਹ ਨੂੰ ਕਿੱਥੋਂ ਵਿਆਹੇਗਾ।
ਹੂੰ। ਹੂੰ।
ਤੇ ਮਾਲਕ ਦੀ ਕਿਰਪਾ ਨਾਲ ਆਪਣੀ ਮਿਹਨਤ ਨਾ ਇਹਨੇ ਛੱਡੀ ਦਿਹਾੜੀ ਮਿਹਨਤ ਨਾ ਮੈਂ ਛੱਡੀ।
ਹੂੰ।
ਅਸੀਂ ਰਾਤ ਨੂੰ ਖਾਲਾ ਬਣਾਉਣ ਚਲੇ ਜਾਂਦੇ ਸੀ, ਜ਼ਮੀਨ ਰੱਖੀ ਪੰਜਵੇਂ ਤੇ ਮੈਂ ਕਿਹਾ ਜਵਾਕ ਛੋਟੇ ਗੱਡੀ ਛੱਡ ਦਿੰਦਾ ਮੈਂ।
ਹੂੰ। ਹੂੰ।
ਗੱਡੀ ਛੱਡ ਕੇ ਰਾਤ ਨੂੰ ਕਈ ਵਾਰ ਮੈਂ ਸੁੱਤੇ ਹੋਣਾ, ਇਹਨੇ ਕੱਲੀ ਨੇ ਜਾ ਕੇ ਰਾਤ ਨੂੰ ਖਾਲਾ ਬਣਾ ਕੇ ਆਉਣਾ 5-5 ਕਿੱਲੇ।
ਹੂੰ।
ਰਾਤ ਨੂੰ 12 ਵਜੇ ਉੱਠ ਕੇ, 12 ਵਜੇ ਉੱਠ ਕੇ ਚਲੀ ਜਾਂਦੀ ਸੀ।
ਅੱਛਾ, ਇੰਨੀ ਮਿਹਨਤ ਕੀਤੀ ਇਹਨਾਂ ਨੇ।
ਮੈਨੂੰ ਸੁੱਤੇ ਵੀ ਪਤਾ ਨਹੀਂ ਹੁੰਦਾ ਸੀ ਵੀ ਮੈਂ ਥੱਕਿਆ ਹੁੰਦਾ ਸੀ ਜ਼ਿਆਦਾ ਦੇਖਣਾ, ਮੈਂ ਇਕੱਲੀ ਨਾਲ ਇੰਨੀ ਮਿਹਨਤ ਅਸੀਂ ਕਰਕੇ ਤੇ ਇੱਥੋਂ ਤੱਕ ਪਹੁੰਚਾਇਆ।
ਹੂੰ। ਹੂੰ।
ਲੋਕ ਤਾਂ ਆਖ ਦਿੰਦੇ ਆ ਜਾਇਦਾਦ ਹੋਵੇ ਤਾਂ ਬਣੇਗਾ, ਜਾਇਦਾਦ ਨਹੀਂ ਹੁੰਦੀ, ਦਿਹਾੜੀ ਮਿਹਨਤ ਕਰੇ ਤੇ ਜੇਰਾ ਵੱਡਾ ਕਰੇ ਤੇ ਮਾਲਕ ਸਭ ਕੁਝ ਦਿੰਦਾ, ਕਿਸੇ ਗੱਲ ਦੀ ਕਮੀ ਨਹੀਂ ਆਉਂਦੀ।
ਹੂੰ। ਹੂੰ। ਜਦੋਂ ਬੰਦਾ ਦੁਨੀਆ ਨਾਲ ਤਾਂ ਲੜ ਪੈਂਦਾ, ਆਪਦੇ ਰਿਸ਼ਤੇਦਾਰਾਂ ਤੋਂ ਫਿਰ ਕਿਵੇਂ ਹੋਇਆ ਵੀ ਰਿਸ਼ਤੇਦਾਰ ਹੀ ਕਹਿੰਦੇ ਹੋਣੇ ਆ ਵੀ ਤੂੰ ਇਹ ਕੀ ਕਰਤਾ, ਤੂੰ ਐਸ
ਹਾਂ ਨਾ ਰਿਸ਼ਤੇਦਾਰ
ਛੱਡ ਗਏ ਸਾਰੇ,
ਉਮਰ 'ਚ ਜਿਹੜਾ ਮੁੰਡਾ ਵਿਆਹੁਣਾ ਸੀ ਤੂੰ ਆਪ ਵਿਆਹ ਕਰਾ ਕੇ ਬਹਿ ਗਿਆ।
ਹਾਂ ਆਂਦੇ ਸੀ, ਉਹ ਆਂਦੇ ਵੀ ਤੂੰ ਹੁਣ ਤੇਰਾ ਮੁੰਡਾ ਜਵਾਨ ਸੀ ਉਹਨੂੰ ਵਿਆਹੁਣਾ ਸੀ ਤੇ ਤੂੰ ਇਹ ਕੀ, ਤੂੰ ਚਾਰ ਬੱਚੇ ਕਿੱਥੋਂ ਹੁਣ ਬੁਢਾਪੇ 'ਚ ਤੂੰ ਪਾਲੇਗਾ ਜਾਂ ਵਿਆਹਵੇਂਗਾ।
ਹਾਂ। ਹੂੰ। ਹੂੰ।
ਪਰ ਮੇਰੇ ਮੁੰਡੇ ਨੇ ਉਸਨੇ ਬੜਾ ਸਾਥ ਦਿੱਤਾ, ਡੈਡੀ ਅਜੇ ਕੋਈ ਉਮਰ ਨਹੀਂ, ਕੱਲ ਨੂੰ ਕੀ ਪਤਾ ਮੇਰੇ ਘਰ ਵਾਲੀ ਕਿਹੋ ਜਿਹੀ ਆਵੇਗੀ।
ਹੂੰ। ਹੂੰ।
ਉਹ ਮੇਰੇ ਨਾਲ ਸਹਿਮਤ ਪੂਰਾ ਸੀ।
ਹੂੰ।
ਤੇ ਉਹ ਪਹਿਲੀ ਮੇਰੀ ਜਨਾਨੀ ਨੇ ਬੱਚਾ ਉਹ ਵੀ ਮਾਰ,
ਉਹ ਵੀ ਮਾਰਤਾ ਸਾਡਾ ਬੱਚਾ।
ਅੱਛਾ, ਉਹਨਾਂ ਦੇ ਉਹਨਾਂ ਕੋਲੇ ਸੀਗਾ ਉਦੋਂ ਹੈਂ, ਵਿਆਹ ਤੋਂ ਬਾਅਦ?
ਉਹ ਉਹਨਾਂ ਕੋਲੇ ਨਹੀਂ ਸੀ, ਵਿਆਹਿਆ ਨਹੀਂ ਸੀ, ਰਹਿੰਦਾ ਉਹਨਾਂ ਕੋਲੇ ਸੀ, ਪਾਸੇ ਕੰਮ ਲੱਗਿਆ ਸੀ, ਮਾਰਬਲ ਦਾ ਪੱਥਰ ਦਾ ਕੰਮ ਕਰਦਾ ਸੀ।
ਅੱਛਾ।
ਸਾਡੇ ਨਾਲ ਉਹਦਾ ਪੂਰਾ ਮਨ ਪਿਆਰ ਸੀ।
ਹੂੰ। ਹੂੰ।
ਮੇਰੇ ਨਾਲ ਜ਼ਿਆਦਾ ਰੱਖਦਾ ਸੀ,
ਇਹਦੇ ਨਾਲ ਸੀ ਤੂੰ ਮੇਰੀ ਮਾਂ ਹੈ, ਉਹ ਮੇਰੀ ਮਾਂ ਨਹੀਂ ਗੀ।
ਹੂੰ।
ਤੇ ਉਹਨਾਂ ਨੇ ਬਸ ਹੰਕਾਰ ਦੇ ਵਿੱਚ ਹੀ ਉਹ ਬੱਚੇ ਨੂੰ ਵੀ ਉਹਨਾਂ ਨੇ ਮਿੱਟੀ ਦਾ ਤੇਲ ਪਾ ਕੇ,
ਮੇਰੇ ਗੁੱਸੇ ਪਿੱਛੇ ਉਹਨੂੰ ਬੱਚੇ ਨੂੰ ਮਾਰਤਾ
ਅੱਛਾ।
ਮਿੱਟੀ ਦਾ ਤੇਲ ਪਾ ਕੇ ਤੇ ਮੁਕਤਸਰ ਰਿਹਾ ਦਾਖਲ।
ਉਹਨੇ।
ਮਹੀਨਾ ਡੂਢ ਮਹੀਨਾ ਆਹੀ ਟਾਈਮ ਸੀ, ਪਰ ਬੱਚਿਆਂ ਨੇ 2 ਲੱਖ ਰੁਪਈਆ ਵੀ ਲੱਗ ਗਿਆ ਸਾਡਾ ਉਹਦੇ ਤੇ ਤਿੰਨ।
ਹੂੰ। ਹੂੰ।
ਮੈਂ ਟਰੱਕ ਯੂਨੀਅਨ 'ਚ ਪੈਸੇ ਮੰਗ ਮੰਗ ਕੇ, ਕਦੀ ਕਿਸੇ ਤੋਂ ਪੈਸੇ ਮੰਗ ਕੇ ਇਕੱਠੇ ਕਰਕੇ ਮੈਂ ਤੇ ਉਹ ਮੁੰਡੇ ਦੇ ਪੈਸੇ ਭਰੇ, ਤੇ ਉਹ ਜਨਾਨੀ ਨੇ ਉਹ ਵੀ ਮਾਰਤਾ।
ਹੂੰ। ਹੂੰ। ਹੂੰ।
ਤੇ ਲੋਕ ਗੱਲਾਂ ਕਰਦੇ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਮਾਲਕ ਦੇਣ ਵਾਲਾ ਉਹਨੇ ਹੀ ਦੇਣਾ, ਤੇ ਬੰਦਾ ਆਪਦਾ ਛੱਡੇ ਨਾ, ਸਭ ਕੁਝ ਦਿੰਦਾ ਮਾਲਕ।
ਹੂੰ।
ਹੁਣ ਮੈਂ ਸੋਚਾਂ ਇਹ ਬਗਾਨੇ ਬੱਚੇ ਆ, ਇਹ ਮੈਨੂੰ ਬਗਾਨਾ ਸਮਝੇ ਤੇ ਫਿਰ ਤਾਂ ਘਰ ਚੱਲਦਾ ਹੀ ਨਹੀਂ।
ਹੂੰ। ਹੂੰ।
ਘਰ ਤਾਂ ਆਪਦਾ ਆਪਦਾ ਬਣਾ ਕੇ ਫੇਰ ਹੀ ਘਰ ਚੱਲਦਾ।
ਹੂੰ।
ਤੇ ਅੱਜ ਤੁਹਾਡੇ ਸਾਹਮਣੇ ਦੇਖ ਲਾ ਵੀ ਬੱਚੇ ਵੀ ਵਿਆਹ ਤੇ ਪੋਤਿਆਂ ਵਾਲੇ ਵੀ ਹੋ ਗਏ ਆ।
ਮੈਨੂੰ ਲੱਗਦਾ ਤੁਸੀਂ ਇੰਨੀ ਆਜ਼ਾਦੀ ਤਾਂ ਸਕੇ ਪਿਓ ਨੇ ਨਹੀਂ ਦੇਣੀ ਸੀ ਜਿੰਨੀ, ਹੈ ਨਾ?
ਹਾਂ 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 ਹਾਂ, ਬੱਚਿਆਂ ਨੂੰ ਮੈਂ ਤਾਂ ਹੁਣ ਇਹਨਾਂ ਨੂੰ ਇਹ ਪੜ੍ਹਿਆ ਸੀ, ਮੈਂ ਕਿਹਾ ਨੌਕਰੀ ਲਾਵਾਂਗਾ,
ਹੈ ਨਾ, ਜਿੰਨਾ ਤੁਸੀਂ ਬੱਚਿਆਂ ਨੂੰ ਇੰਨਾ। ਹੂੰ।
ਨੌਕਰੀ ਵੀ ਲਾਈ ਸੀ, ਨਹੀਂ ਲੱਗਿਆ।
ਨੌਕਰੀ ਇਹਨੂੰ ਵੀ ਭੇਜਿਆ ਮੈਂ, 2 ਲੱਖ ਰੁਪਈਆ ਮੈਂ ਮੁਕਾਇਆ ਸੀ ਇਹਨੂੰ ਵੀ ਚੱਲ ਆਰਮੀ 'ਚ ਭੇਜਾਂਗਾ।
ਹੂੰ। ਹੂੰ। ਹੂੰ।
ਇਹ 10-15 ਦਿਨ ਬਸ ਇਹ ਪਿਆਰ ਦੇ ਚੱਕਰ ਦੇ ਵਿੱਚ ਛੱਡ ਕੇ ਤੇ ਹੁਣ ਲਿਆ, ਫਿਰ ਕੀ ਹੈ ਹੋਈ ਹੈ।
ਹੂੰ। ਹੂੰ।
ਤੇ ਨਹੀਂ ਤਾਂ ਮੈਂ ਤਾਂ ਆਪਦੇ ਵੱਲੋਂ ਮਿਹਨਤ ਇਹਦੇ ਤੇ ਵੀ ਕੋਈ ਗੱਲ ਨਹੀਂ, ਪੈਸੇ ਲੱਗਣ ਤੇ ਲੱਗਣ।
ਹੂੰ। ਬੱਚੇ ਵੀ ਫਿਰ ਓਨਾ ਹੀ ਪਿਆਰ ਕਰਦੇ?
ਹਾਂ, ਬੱਚੇ ਪੂਰਾ ਪਿਆਰ ਕਰਦੇ ਆ, ਮੈਂ ਕਹਿ ਜੀ ਵੀ ਆਪਣੇ ਜਾਨ ਵਾਰਦੇ ਆ, ਇੰਨਾ ਪਿਆਰ ਬੱਚਿਆਂ ਦਾ।
ਹੂੰ। ਹੂੰ। ਤੁਸੀਂ ਕਿਉਂਕਿ ਦਿੱਤਾ ਨਾ, ਸੱਚੇ ਦਿਲੋਂ ਪਿਆਰ ਦਿੱਤਾ।
ਹਾਂ, ਸੱਚੇ ਦਿਲੋਂ ਪਿਆਰ ਦਿੱਤਾ।
ਹੂੰ।
ਹੁਣ ਇਹ ਬੱਚੇ ਨੂੰ ਵੀ ਪੂਰੀ ਸਮਝ ਨਹੀਂ, ਛੋਟੀ ਕੁੜੀਆਂ ਸੀ ਉਹ ਉਦੋਂ ਬੰਦਾ ਅਜੇ ਮੂੰਹ ਬੋਲਦੀ ਵੀ ਨਹੀਂ ਸੀ।
ਹੂੰ।
ਤੇ ਹੁਣ ਬੱਚਿਆਂ ਨੂੰ ਤਾਂ ਉਹ ਤਾਂ ਇਹ ਹੈ ਵੀ ਸਾਡਾ ਡੈਡੀ ਆਹੀ ਹੈ, ਸਾਡਾ ਕੋਈ ਡੈਡੀ ਹੈ ਨਹੀਂਗਾ, ਸਾਡਾ ਕੋਈ ਰਿਸ਼ਤੇਦਾਰ ਨਹੀਂ। ਮੇਰੇ ਵੀ ਮਿਹਣੇ ਬਥੇਰੇ ਮਾਰਦੇ ਸੀ, ਇਹਨਾਂ ਦੇ ਵੀ ਮਾਰਦੇ ਸੀ, ਪਰ ਅਸੀਂ ਦਿਲ ਨਹੀਂ ਛੱਡਿਆ ਮਾਲਕ ਦੀ ਕਿਰਪਾ ਨਾਲ।
ਹੂੰ। ਹੂੰ।
ਮੈਂ ਕਿਹਾ ਇਹ ਮੈਨੂੰ ਉਹਦੇ ਮੈਂ ਮਾਲਕ ਦੇਊਗਾ ਕੁਛ ਨਹੀਂ, ਕਿਸੇ ਦੇ ਮਗਰ ਨਾ ਲੱਗ। ਅੱਜ ਥਾਂ ਵੀ ਬਣ ਗਈ ਇਹਨਾਂ ਦੀ ਜ਼ਿੰਦਗੀ ਕੱਟਣ ਵਾਸਤੇ, ਨਹੀਂ ਤੇ ਅਸੀਂ ਸਰਕਾਰੀ ਕੁਆਟਰ 'ਚ ਟਾਈਮ ਕੱਢਿਆ, ਇੰਨੇ ਸਾਡੇ ਹਾਲਤ ਮਾੜੇ ਸੀ।
ਹੂੰ। ਹੂੰ। ਰਿਸ਼ਤਾ ਮੋਹ ਪਿਆਰ ਦਾ ਹੋਣਾ ਜ਼ਰੂਰੀ ਹੈ ਕਿ ਰਿਸ਼ਤਾ ਦੁਨੀਆ ਵਾਲਾ ਹੋਣਾ ਜ਼ਰੂਰੀ ਹੈ, ਵੀ ਇਹ ਇਸ ਜਾਤ 'ਚ ਹੋਣਾ ਚਾਹੀਦਾ, ਇਸ ਜਾਤ 'ਚ ਹੋਣਾ ਚਾਹੀਦਾ, ਉਹਦੇ ਨਾਲ ਉਹ ਰਿਸ਼ਤਾ ਮਜ਼ਬੂਤ ਹੋਣਾ ਜ਼ਰੂਰੀ ਹੈ ਨਾ, ਮੋਹ ਪਿਆਰ।
ਮਜ਼ਬੂਤ ਹੋਣਾ ਜ਼ਰੂਰੀ ਹੈ।
ਹੂੰ।
ਜੇ ਮੋਹ ਪਿਆਰ ਮਨ ਹੈਗਾ ਨਾ, ਕੋਈ ਜਾਤੀ ਪਾਤੀ ਨਹੀਂ, ਜਾਤੀ ਪਾਤੀ ਤਾਂ ਆਪਾਂ ਬਣਾ ਰੱਖੀ ਹੈ, ਜਾਤੀ ਪਾਤੀ ਨਹੀਂ ਹੋਣੀ ਚਾਹੀਦੀ।
ਹੂੰ। ਹੂੰ। ਹੂੰ।
ਜਿੱਥੇ ਪਰਿਵਾਰ ਦਾ ਬੱਚੇ ਦਾ ਮੋਹ ਹੈ, ਉੱਥੇ ਬੰਦੇ ਨੂੰ ਇਨਸਾਨ ਨੂੰ ਜ਼ਿੰਦਗੀ ਕੱਟਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਹ ਫਲਾਣੀ ਜਾਤੀ ਦੀ, ਆਹ ਫਲਾਣੀ ਜਾਤੀ ਦੀ, ਤੇ ਉਹਦੇ 'ਚ ਕੋਈ ਫਾਇਦੇ ਵਾਲੀ ਗੱਲ ਨਹੀਂ ਗੀ। ਉਹਦੇ 'ਚ ਨਾ ਤਾਂ ਮੋਹ ਪਿਆਰ ਤੇ ਨਾ ਉਹਦੇ 'ਚ ਮਾਲਕ ਹੀ ਸੁਣਦਾ,
ਹੂੰ।
ਉਹਦੇ ਮਾਲਕ ਵੀ ਨਹੀਂ ਸੁਣਦਾ। ਜੇ ਆਪਾਂ ਇਕੱਠੇ ਰਹਾਂਗੇ, ਮੋਹ ਪਿਆਰ ਨਾਲ ਰਹਾਂਗੇ, ਤੇ ਮਾਲਕ ਸੱਚੇ ਪਾਤਸ਼ਾਹ ਵੀ ਸਭ ਨੂੰ ਦਿੰਦਾ।
ਹੂੰ।
ਤੇ ਐਵੇਂ ਮੁਸੀਬਤਾਂ ਬਹੁਤ ਕੱਟੀਆਂ।
ਹੂੰ।
ਹਾਂਜੀ,
ਤੇ ਸ਼ੁਰੂ ਸ਼ੁਰੂ 'ਚ ਤਾਂ ਤੁਹਾਨੂੰ ਵੀ ਦਿੱਕਤ ਆਈਆਂ ਹੋਣੀਆਂ।
ਦਿੱਕਤਾਂ ਤਾਂ ਆਈਆਂ, ਬੱਚੇ ਛੋਟੇ ਸੀ, ਦਿੱਕਤ ਬਹੁਤ ਆਈ ਸਾਨੂੰ।
ਹੂੰ। ਹੂੰ।
ਅਸੀਂ ਉਧਰ ਦਾ ਪਾਣੀ ਲਾਉਣਾ, ਉਧਰੋਂ ਸੁੱਤੇ ਪਏ ਬੱਚਿਆਂ ਨੂੰ ਵੇਖ ਕੇ ਨਾ ਵੀ ਕੋਈ ਬੱਚੇ ਨੂੰ ਕੋਈ ਚੀਜ਼ ਨਾ ਖਾ ਜੇ। ਬਾਹਰ ਖੇਤਾਂ 'ਚ ਬੈਠੇ ਸੀ ਵੀ ਬੱਚੇ ਛੋਟੇ ਗਿੱਦੜ ਚੱਕ ਦਿੰਦੇ, ਲੋਕ ਆ ਦਿੰਦੇ ਆ।
ਹੂੰ। ਹੂੰ। ਹੂੰ।
ਕਦੀ ਪਾਣੀ ਲਾਉਣ ਜਾਣਾ ਕਿ ਨੱਕਾ ਵੇਖ ਆਉਣਾ, ਇਹਨੇ ਮਨ ਸਲਵਾਰ ਇੱਥੇ ਟੰਗੀ ਹੋਣੀ ਏਡੀ ਏਡੀ ਕਣਕ ਦੇ ਵਿੱਚ, ਗੋਡੇ ਗੋਡੇ ਕਣਕ ਸਿਆਲ ਦੇ ਵਿੱਚ ਨੱਕੋਂ ਕਿਆਰੇ ਵੇਖਣੇ, ਮਿਹਨਤ ਬਹੁਤ ਕੀਤੀ ਅਸੀਂ।
ਤੁਸੀਂ ਡਰਦੇ ਨਹੀਂ ਸੀ?
ਨਹੀਂ ਡਰਦੀ, ਮੈਂ ਪਹਿਲਾਂ ਸ਼ੁਰੂ ਤੋਂ ਹੀ ਕਰਦੀ, ਮਿਹਨਤ ਬਹੁਤ ਕੀਤੀ ਮੇਰੀ।
ਹਾਂ, ਕਣਕ ਦੇ ਵਿੱਚ ਬਨ, ਹਾਂ, ਧੁੰਦ ਦੇ ਵਿੱਚ ਏਡੀ ਕਣਕ ਚ ਇਹਨੇ ਕੋ ਕਿਆਰੇ ਵੇਖੇ, ਮੈਂ ਨੱਕੇ ਮੋੜਨ ਕਹੀ, ਮੈਥੋਂ ਨੱਕਾ ਨਹੀਂ ਮੁੜਦਾ ਸੀ, ਮੈਂ ਥੋੜੀ ਨਿਗਾਹ ਕਰਕੇ ਰਾਤ ਨੂੰ ਪਤਾ ਨਹੀਂ ਲੱਗਦਾ ਸੀ,
ਪਹਿਲਾਂ ਦਾਰੂ ਪੀਂਦਾ ਸੀ ਉਦੋਂ ਹੀ ਬਹੁਤ ਮਿਹਨਤ ਮੈਂ ਕੱਲੀ ਕਰਦੀ ਹੁੰਦੀ ਸੀ। ਵੀ ਇਹਨੂੰ ਮੈਂ ਆਂਹਦੀ ਤੂੰ ਨਾ ਤੂੰ
ਹੂੰ
ਨੱਕੇ ਵੀ ਇਹ ਮੋੜਦੀ ਰਹੀ।
ਖੜਾ ਰਿਹਾ ਕਰ, ਵੀ ਤੂੰ ਬੈਂਟਰੀ ਲਾ ਦਿੱਤੀ ਕਰ, ਮੈਂ ਆਪੇ ਪਾਣੀ ਜਾਣੇ ਤੇ ਮੈਂ ਜਾਣਾ। ਮੈਂ ਆਪ ਨੇ ਦੋ ਦੋ ਮੁਰੱਬਿਆਂ ਦਾ ਪਾਣੀ ਆਪ ਲਾਉਂਦੀ ਹੁੰਦੀ ਸੀ ਕੱਲੀ ਨੇ।
ਹੂੰ ਹੂੰ
ਪਿੰਡ ਵਾਲਾ ਸਭ ਨੂੰ ਪਤਾ ਹੈ, ਪਿੰਡ ਵਾਲੇ ਕਹਿੰਦੇ ਸੀ ਬਹੁਤ ਮਿਹਨਤ ਕਰਕੇ ਇਹਨੇ ਘਰ ਬਣਾਇਆ ਹੈ।
ਅਸੀਂ ਮੰਨ ਅਸੀਂ ਦਿਹਾੜੀਆਂ ਕਦਰੀ ਪਾ ਸੀ, ਵੱਟਾਂ ਬੰਨੇ ਕਰਨੇ, ਇਹਨੇ ਜੰਦਰੀ ਨੱਪਣੀ, ਮੈਂ ਖਿੱਚਣੀ।
ਹੂੰ। ਅੱਛਾ।
ਹਾਂ,
ਹੂੰ
ਖਾਲੇ ਬੰਨੇ ਵੱਟਾਂ ਸੀ ਆਪ ਹੀ ਬਣਾਏ, ਅਸੀਂ ਕਦੀ ਦਿਹਾੜੀਆਂ ਨੀ ਲਾਇਆ ਸੀ।
ਹੂੰ
ਇਹਨੇ ਤੂੰ ਜੰਦਰੀ ਫੜ, ਮੈਂ ਰੱਸੇ ਖਾਈਦਾ।
ਹੂੰ। ਇੰਨੀ
ਤੇ
ਇੰਨੀ
ਮਿਹਨਤ ਕੀਤੀ।
ਬਹੁਤ ਮਿਹਨਤ ਕੀਤੀ।
ਮਿਹਨਤ ਕੀਤੀ,
ਜਦੋਂ ਬੱਚੇ ਜਵਾਨ ਹੋ ਗਏ ਫਿਰ ਛੱਡ ਗਈ। ਹੁਣ ਵੀ ਉਵੇਂ ਦਿਹਾੜੀ ਦਿਹੂੜੀ ਜਾਨੀ ਹੈਗੀ, ਉਵੇਂ ਖੇਤਾਂ ਦਾ ਹੁਣ ਦੂਜਾ ਕੰਮ ਨਹੀਂ ਕਰਦੇ, ਵੀ ਜ਼ਮੀਨ ਨਹੀਂ ਰੱਖੀ ਕਦੀ ਵੀ।
ਹੂੰ
ਮਾਲਕ ਦੇ ਡੋਰੀ ਰੱਖੀ ਏ
ਹੂੰ
ਹਾਂ,
ਤੇ ਸਾਰਾ ਕੁਝ ਹੀ ਹੋ ਗਿਆ।
ਹੂੰ
ਤੇ ਨਹੀਂ ਜਾਂਦੇ ਸੀ ਇਹ ਭੁੱਖਾ ਮਰੇਗਾ।
ਹੂੰ
ਰਿਸ਼ਤੇਦਾਰ ਸਾਡੇ ਮੇਰੇ ਅਜੇ ਵੀ ਨਹੀਂ ਵਰਤਦੇ,
ਨਹੀਂ ਵਰਤਦੇ
ਹੂੰ।
ਨਹੀਂ ਵਰਤਦੇ ਮੇਰੇ ਨਾਲ।
ਸਾਡੇ ਨਾਲ ਕੋਈ ਵੀ ਨਹੀਂ ਵਰਤਦਾ, ਮਤਲਬ
ਮੇਰਾ ਨਾ ਕੋਈ ਭਰਾ ਵਰਤਦਾ, ਨਾ ਕੁਛ ਵਰਤਦਾ। ਮਾਂ ਪਿਓ ਮੇਰਾ ਮਰ ਗਿਆ, ਨਾ ਭੈਣਾਂ ਮੇਰੀਆਂ ਵਰਤਦੀਆਂ।
ਐ ਫਿਰ ਸਮਾਜਿਕ ਬਾਈਕਾਟ ਹੈ ਜਿਹੜਾ, ਉਹ ਤੁਸੀਂ ਸਿਹਾ ਕਿਵੇਂ?
ਸਾਰੇ ਛੱਡ ਗਏ ਨੇ।
ਬੰਦੇ ਨੂੰ ਇਕੱਲਾ ਰਹਿਣਾ ਔਖਾ ਬਹੁਤ।
ਸਾਨੂੰ ਕਹਿਣ ਵਾਲੇ ਤਾਂ ਕਿਸੇ ਨੇ ਕੋਈ ਕਮੀ ਨਹੀਂ ਛੱਡੀ।
ਹੂੰ
ਅਸੀਂ ਇਹ ਸੋਚਿਆ ਵੀ ਆਪਣਾ ਮਨ ਸਹੀ, ਆਪਾਂ ਸਾਫ਼ ਆ, ਲੋਕ ਜੋ ਮਰਜ਼ੀ ਕਹੀ ਜਾਣ ਕਹੀ ਜਾਂਦੇ, ਆਪਾਂ ਕਿਸੇ ਤੋਂ ਕੀ ਲੈਣਾ?
ਹੂੰ ਹੂੰ
ਆਪਾਂ ਬੱਚੇ ਪਾਲਣੇ, ਆਪਦਾ ਪਰਿਵਾਰ, ਆਪਣੀ ਜ਼ਿੰਦਗੀ ਟਪਾਉਣੀ ਆਪਾਂ।
ਹੂੰ
ਹਾਂ, ਬਹੁਤ ਕੁਝ ਇੱਥੇ ਵੀ ਸਾਨੂੰ ਬਹੁਤ ਔਖਾ ਰਹਿਣ ਦਿੰਦੇ ਸੀ।
ਹੂੰ।
ਜੇ ਅਸੀਂ ਆਪਦੀ ਜ਼ਿੰਦਗੀ ਟਪਾਈਏ, ਬੱਚਿਆਂ ਨੂੰ ਪਾਲੀਏ, ਲੋਕਾਂ ਨੂੰ ਵੀ ਇਹ ਹੋਣੀ ਚਾਹੀਦੀ ਹੈ ਵੀ ਕਿਸ ਜਾਤੀ ਪਾਤੀ ਨਾ ਵੇਖੋ, ਆਪਦਾ ਮਨ ਪਿਆਰ ਦੇ ਨਾਲ ਜ਼ਿੰਦਗੀ ਟਪਾਓ।
ਮੈਨੂੰ ਲੱਗਦਾ ਜੇ ਉਹ ਰਿਸ਼ਤਾ ਦੁਨੀਆਦਾਰੀ ਵਾਲਾ ਹੁੰਦਾ ਤੇ ਉਹ ਤੁਹਾਡੀ ਵਾਈਫ ਨੇ ਉਹਨਾਂ ਕੰਮ ਵੀ ਨਹੀਂ ਕਰਨਾ ਸੀ, ਹੈ ਹੈਨਾ?
ਨਹੀਂ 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 ਨਹੀਂ, ਨਹੀਂ ਸੀ ਕਰਨਾ, ਨਾ ਜੀ ਨਾ, ਨਾ ਨਾ
ਉਹਨੇ ਕਹਿਣਾ ਸੀ ਮੈਨੂੰ ਕੀ ਲਿਆ ਕੇ ਦੇ, ਇਹਨਾਂ ਵਾਂਗੂ ਥੋੜੀ ਵੀ ਜਾ ਕੇ ਵੀ ਹਾਂ ਵੀ ਮੈਂ ਤੁਸੀਂ ਤੂੰ ਖੜ ਮੈਂ ਨੱਕਾ ਮੋੜਦੀ ਆ, ਹਨਾ?
ਨਾ ਨਾ ਨਾ। ਬੜੀ ਅਸੀਂ, ਮੈਂ ਕਹਿੰਦਾ ਵੀ ਸਾਡੀ ਜ਼ਿੰਦਗੀ ਮਾਲਕ ਨੇ ਬੜੀ ਸੋਹਣੀ ਟਪਾਈ ਆ।
ਹੂੰ
ਤੇ ਕਈ ਵਾਰੀ ਮਤਲਬ ਦਿਮਾਗ 'ਚ ਹੋ ਜਾਂਦਾ ਸੀ, ਲੋਕ ਕਹਿ ਵੀ ਦਿੰਦੇ ਸੀ ਕਈ ਵਾਰੀ ਦਿਮਾਗ ਕਿਵੇਂ ਕਦੀ ਕਿਵੇਂ, ਪਰ ਅਸੀਂ ਆਪਦਾ ਸਾਥ ਨਹੀਂ ਛੱਡਿਆ, ਲੋਕ ਜੋ ਮਰਜ਼ੀ ਕਰੀ ਜਾਣ।
ਹੂੰ। ਅਸੀਂ ਵੀ ਤੁਹਾਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਜਿਹੜਾ ਸਾਥ ਤੁਸੀਂ ਬਣਾਈ ਰੱਖਿਆ ਉਹ ਬਣਾਈ ਰੱਖੋ, ਕਿਉਂਕਿ ਹੁਣ ਇੱਕ ਦੂਜੇ ਦੇ ਸਾਥ ਦੀ ਬਾਹਲੀ ਲੋੜ ਪੈਣੀ ਹੈ ਹੁਣ ਜਿਵੇਂ ਜਿਵੇਂ ਸਮਾਂ ਗੋਲ
ਹਾਂਜੀ ਹਾਂਜੀ ਹਾਂਜੀ, ਹਾਂ, ਸਮਾਂ ਆਈ ਜਾਂਦਾ।
ਹਾਂ
ਹਾਂ।
ਮੈਂ ਤਾਂ ਇਹੀ ਆ ਨਾ ਵੀ ਹਰ ਇੱਕ ਆਦਮੀ ਕੋਈ ਜਾਤੀ ਪਾਤੀ ਨਾ ਸੋਚੋ,
ਹੂੰ
ਹਾਂ,
ਆਪਦਾ ਪਿਆਰ ਮੁਹੱਬਤ ਨਾਲ ਆਪਦੇ ਬੱਚੇ ਪਰਿਵਾਰ ਪਾਲੋ,
ਹੂੰ।
ਤੇ ਇੱਕ ਕਿਸੇ ਨੂੰ ਗੱਲ ਨਾ ਕਰਨ ਦੁਨੀਆ ਨੂੰ, ਕੋ ਅਗਲੇ ਦੀ ਮੁਸੀਬਤ ਵੇਖਣ ਵੀ ਕਿਹੜੇ ਹਿਸਾਬ ਨਾਲ ਅਗਲਾ ਚੱਲ ਰਿਹਾ, ਕਿਵੇਂ ਗੁਜ਼ਰ ਰਿਹਾ ਹੈ, ਜ਼ਿੰਦਗੀ ਚ
ਉਹਦੇ ਚ ਹੀ ਫਾਇਦਾ। ਜਾਤੀ ਪਾਤੀ ਨਹੀਂ ਗਿਣਨੀ ਚਾਹੀਦੀ ਕਦੀ ਵਾਸਤੇ। ਖੂਨ ਸਭ ਇੱਕ ਹੁੰਦਾ ਇਨਸਾਨ ਦਾ।
ਦੁਨੀਆ
ਕਿਵੇਂ ਲੰਘਦਾ ਹੈ।
ਹਾਂ,
ਨੂੰ ਦੁਨੀਆ ਜਦੋਂ ਤੁਸੀਂ ਦੋਵੇਂ ਜਣੇ ਇੰਨੀਆਂ ਮੁਸੀਬਤਾਂ 'ਚ ਸੀਗੇ, ਦੁਨੀਆ ਉਦੋਂ ਤੁਹਾਡਾ ਕਿਸੇ ਨੇ ਸਾਥ ਦੇਣ ਜਾਂ ਹਾਲ ਪੁੱਛਣ ਨਹੀਂ ਆਈ ਹੋਣੀ,
ਨਾ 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 ਨਾ,
ਨਹੀਂ ਆਏ ਨਾ, ਅਜੇ ਵੀ ਨਹੀਂ,
ਹਨਾ?
ਸਾਨੂੰ ਅਜੇ ਤੱਕ ਵੀ ਨਹੀਂ ਆਇਆ ਕੋਈ
ਅਜੇ ਵੀ ਨਹੀਂ
ਹੂੰ
ਨਾ।
ਛੇਤੀ ਕੋਈ ਵੀ ਮਤਲਬ ਕਰਦਾ ਇਹਦੇ ਕਰਕੇ ਮੈਨੂੰ ਕੋਈ ਘੱਟ ਹੀ ਬੁਲਾਉਂਦੇ ਨੇ।
ਜੇ ਬਿਮਾਰ ਸ਼ਮਾਰ ਸਾਡੇ ਕੋਈ ਹੋ ਗਿਆ, ਮਨ ਮੇਰੇ ਚੋਂ ਚਾਹੇ ਇਹਦੇ ਚੋਂ, ਸਾਨੂੰ ਕਦੀ ਨਾ ਇਹਦੇ ਰਿਸ਼ਤੇਦਾਰ ਕਦੀ ਆਇਆ
ਹੂੰ
ਨਾ, ਕੋਈ ਨਹੀਂ
ਨਾ ਮੇਰੇ ਆਏ,
ਹੂੰ।
ਆਉਂਦਾ।
ਕੋਈ ਨਹੀਂ। ਅਸੀਂ ਆਪਦਾ ਪਰਿਵਾਰ ਨਾਲ ਹੀ ਅਸੀਂ ਆਪਦਾ ਟਾਈਮ
ਸਾਰੀ ਸਮੱਸਿਆ ਨੂੰ ਤੁਸੀਂ ਆਪ ਲੜਦੇ ਹੋ।
ਆਪ ਲੜਦੇ, ਉਹ ਮਾਲਕ ਸਾਥ ਨਾ ਛੱਡੇ,
ਆਪ ਹੀ ਆਪ ਹੀ ਲੜਦੇ ਅਸੀਂ।
ਹੂੰ ਹੂੰ
ਉਹਦਾ ਆਸਰਾ ਹੈਗਾ ਸਾਨੂੰ ਜਿਹੜਾ ਸਾਨੂੰ ਇੱਥੋਂ ਤੇ ਲਈ ਹੁੰਦਾ ਹੈ।
ਹਾਂ, ਮਾਲਕ ਦੇ ਆਸਰੇ ਨਾਲ ਹੀ
ਹੂੰ। ਇਸੇ
ਹੁਣ ਇਸ ਕਰ
ਉਹਦਾ।
ਲਈ ਫਿਰ ਦੁਨੀਆ ਦੀ ਪਰਵਾਹ ਵੀ ਨਾ ਕਰਿਆ ਕਰੋ।
ਹਾਂ, ਇਸ ਕਰਕੇ ਆਨੇ ਬੱਚਿਆਂ ਦੀ ਹੁਣ ਜ਼ਿੰਦਗੀ ਬਣ ਜਾਵੇ, ਚੱਲ ਕੋਈ
ਨਾ ਨਾ, ਅਸੀਂ ਪਰਵਾਹ ਨਹੀਂ ਕਰਦੇ, ਅਸੀਂ ਮਾਲਕ ਦੇ ਬਸ ਉਹਦੇ ਡੋਰੀ ਰੱਖੀ ਹੈ ਵੀ।
ਹੂੰ
ਵੀਡੀਓ ਵਾਡੀ ਇਹਨਾਂ ਦੀ ਚੱਲ ਜਾਵਣਗੀਆਂ ਤਾਂ ਵਧੀਆ ਹੈਗਾ,
ਹਾਂ,
ਹੂੰ
ਮਾਲਕ ਕਦੀ ਇਹਨਾਂ ਨੂੰ ਰੰਗ ਲਾਵੇਗਾ।
ਤੇ ਹੁਣ ਕਹਿੰਦਾ ਬੱਚਿਆਂ ਨੂੰ ਆਪਾਂ ਆਖਿਆ ਵੀ ਕੋਈ ਨਹੀਂ, ਤੁਸੀਂ ਤੁਹਾਡੀ ਮਿਹਨਤ ਕਰੋ, ਮਿਹਨਤ ਕਰੋ, ਪਾਓ ਵੀਡੀਓ ਤੇ।
ਹੂੰ ਇੰਨੀ ਆਜ਼ਾਦੀ ਤੁਸੀਂ ਬਹੁਤ ਆਜ਼ਾਦੀ ਦੇ ਰਹੇ ਹੋ।
ਹਾਂ ਹਾਂ,
ਸਗੋਂ ਮੈਂ ਇਹਨਾਂ ਦੇ ਪਰਿਵਾਰ ਨੂੰ ਵੇਖ ਕੇ ਪਹਿਲਾਂ ਤਾਂ ਇਹਨਾਂ ਨੂੰ ਤੁਹਾਨੂੰ ਹੀ ਜਾਣਦੇ ਸੀ, ਹੁਣ ਪੂਰੇ ਪਰਿਵਾਰ ਦੀ ਕਹਾਣੀ ਸੁਣ ਕੇ ਸਾਡਾ ਸਤਿਕਾਰ, ਸਾਡੇ ਮਨ 'ਚ ਤੁਹਾਡਾ ਸਤਿਕਾਰ ਬਹੁਤ ਵਧਿਆ।
ਹਾਂਜੀ ਹਾਂਜੀ, ਹਾਂ,
ਮੈਂ ਤਾਂ ਇੱਕ ਉਹ ਕਲਾਕਾਰ ਨੂੰ ਮਿਲਣਾ ਸੀ, ਮੇਰਾ ਤਾਂ
ਹਾਂਜੀ ਹਾਂਜੀ ਹਾਂਜੀ।
ਹਾਂ।
ਉਹਦਾ ਨਾਂ ਹੋਰ ਨਹੀਂ ਹੁੰਦਾ, ਮੇਰੇ ਤੋਂ ਭਰਾ ਵਰਗਾ ਹੀ ਜਮਾਂ। ਜਦੋਂ ਮੈਂ ਉਹਦੇ ਗਾਣੇ ਹੀ ਸੁਣਦੀ ਰਹਿੰਦੀ ਆ।
ਅੱਛਾ,
ਉਹ ਢਿੱਡ 'ਚ ਪੱਗ ਨਹੀਂ ਬੰਨ ਕੇ ਰੱਖਦਾ ਜਿਹੜਾ ਆਂਦਾ, ਕਿਹੜਾ ਗਾਣਾ ਹੈਗਾ ਹੈ ਜਿਹੜਾ ਉਹ ਪਰਵੀਨ ਦੇ ਵਿੱਚ ਹੀ ਆ ਜਾਣਾ ਨਾ।
ਚਲੋ ਉਹ ਹਾਂ, ਤੁਰਨ ਦੇ।
ਕੋਈ ਨਹੀਂ, ਚਲੋ ਆ ਜਾਊਗਾ ਕੋਈ।
ਹੈਂ, ਹਾਂ, ਉਹ ਮੇਰਾ ਭਰਾ ਉਹ ਸੇਮ ਸੇਮ ਹੀ ਉਹ ਯਮੋ ਦੇ ਗਾਣੇ ਸੁਣਦੀ ਹੈ।
ਦਲਜੀਤ,
ਆਂਦੇ ਮੰਮੀ ਆਂਦੇ ਕੱਢ ਕੇ ਬਹਿ ਜਾਨੀ। ਮੈਂ ਨਹੀਂ, ਮੇਰੇ ਭਰਾ ਵਰਗਾ ਲੱਗਦਾ ਜਮਾਂ ਹੀ।
ਦਲਜੀਤ ਜੀ, ਜੇ ਤੁਸੀਂ ਇਹ ਭੈਣ ਦੀ ਵੀਡੀਓ ਪਹੁੰਚਾ ਦਿਓ ਦਲਜੀਤ ਜੀ ਤੱਕ, ਤੇ ਜੇ ਕਿਤੇ ਸੁਣਦੇ ਹੋ ਤਾਂ ਇਹਨਾਂ ਦੀ ਗੱਲ ਸੁਣ ਲਓ।
ਹਾਂ, ਬਹੁਤ। ਹਾਂ, ਮੈਂ ਤਾਂ ਅੰਦਰ ਨਾ ਇੰਨੀ ਤਮੰਨਾ ਹੈਗੀ ਕਿਤੇ ਜ਼ਿੰਦਗੀ 'ਚ ਇੱਕ ਵਾਰੀ ਮੈਨੂੰ ਮਿਲ ਜਾਵੇ ਨਾ ਤਾਂ ਮੇਰੇ ਸਾਰੇ ਭਰਾ ਵਾਲੇ ਸੁਪਨੇ ਸਾਰੇ ਪੂਰੇ ਹੋ ਜਾਣਗੇ, ਕਿ ਪੰਜਾਂ ਭਰਾਵਾਂ ਦੀ ਇੱਕ ਭੈਣ ਦੋ ਰੁਲਦੀ ਫਿਰਨੀ ਆ।
ਹੂੰ ਹੂੰ
ਹੈਂ, ਹਾਂ, ਮੇਰਾ ਸੁਪਨਾ ਉਹ ਹੋਰ ਮੇਰੀ ਕਿਸੇ ਦੀ ਇੰਨੀ ਛੇਤੀ ਤਮੰਨਾ ਮੇਰੀ ਹੁੰਦੀ, ਮੈਂ ਉਹਦੇ ਗਾਣੇ ਹੁੰਦੇ ਕੱਢ ਬੈਨੀ ਆ। ਇਹਨਾਂ ਨੇ ਮੈਨੂੰ ਉਹਨੂੰ ਲਾ ਦਿਓ, ਮੈਨੂੰ ਇੱਕ ਵਾਰੀ ਉਹਦੇ ਗਾਣੇ ਕੱਢ ਦਿਓ।
ਬਹੁਤ ਬਹੁਤ ਧੰਨਵਾਦ, ਤੁਸੀਂ ਤੁਹਾਡਾ ਇੰਨਾ ਅਣਮੁੱਲਾ ਟਾਈਮ ਦਿੱਤਾ।
ਬਹੁਤ ਬਹੁਤ ਧੰਨਵਾਦ। ਹਾਂ।
ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।